ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਟੌਪਿਕ ਤੇ ਆਪਾਂ ਵਿਚਾਰ ਕਰਦੇ ਹਾਂ। ਟੌਪਿਕ ਦਾ ਨਾਮ ਹੈ ਮਨ ਦਾ ਜਾਗਣਾ। ਬਹੁਤ ਵੱਡਾ ਇੱਕ ਟੌਪਿਕ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਦੋ ਤਰੀਕੇ ਦੇ ਨਾਲ ਸਾਡਾ ਮਨ ਜਾਗਦਾ। ਗੁਰੂ ਪਿਆਰਿਓ, ਮਨ ਸੁੱਤਾ ਪਿਆ, ਭਾਵੇਂ ਸਰੀਰ ਜਾਗਦਾ ਪਿਆ। ਸਰੀਰ ਜਾਗਣ ਦੇ ਬਾਵਜੂਦ ਵੀ ਮਨ ਸੁੱਤਾ ਪਿਆ। ਕਿਉਂਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਸਾਡਾ ਸਰੀਰ ਜਦੋਂ ਜਾਗਦਾ ਸਵੇਰੇ, ਤੇ ਸਾਡਾ ਮਨ ਕੀ ਕਰਦਾ, ਪੌਣ ਦੇ ਵਿੱਚ ਆ ਕੇ ਰਲਦਾ ਹੈ, ਉਹ ਇਹ ਸਰੀਰ ਨੂੰ ਚਲਾਉਂਦਾ ਹੈ। ਕਾਇਆ ਨਗਰੀ ਇਹ ਮਨ ਰਾਜਾ, ਕਾਇਆ ਨਗਰੀ ਹੈ ਤੇ ਮਨ ਰਾਜਾ। ਜਦੋਂ ਸਵੇਰੇ ਆਇਆ ਸਰੀਰ ਦੇ ਵਿੱਚ ਮਨ ਜਾਗਿਆ, ਸਰੀਰ ਜਾਗਿਆ, ਸਰੀਰ ਜਾਗਿਆ ਪਰ ਮਨ ਸੁੱਤਾ। ਮਨ ਕਿੱਥੇ ਸੁੱਤਾ? ਤੇਹੀ ਗੁਣੀ ਸੰਸਾਰ ਭਰਮ ਸੁੱਤਾ, ਭਰਮ ਦੇ ਵਿੱਚ ਆ ਕੇ ਸੌਂ ਗਿਆ, ਤ੍ਰੈ ਗੁਣਾਂ ਦੇ ਵਿੱਚ। ਪਰ ਜਾਗੇਗਾ ਕਦੋਂ? ਜਦੋਂ ਚੌਥੇ ਪਦ 'ਚ ਜਾਏਗਾ, ਨਿਜ ਘਰ ਦਸੋਂ ਦਵਾਰ 'ਚ ਜਾਏਗਾ। ਹੁਣ ਮਨ ਸੌਂ ਗਿਆ ਆ ਕੇ ਸਰੀਰ ਦੇ ਵਿੱਚ, ਨੇਤਰਾਂ ਦੇ ਵਿੱਚ ਆ ਕੇ ਬੈਠਾ ਮਨ ਸੌਂ ਗਿਆ, ਸਰੀਰ ਚੱਲ ਪਿਆ। ਮਨ ਨੂੰ ਕੋਈ ਹੋਸ਼ ਨਹੀਂ ਆ ਵੀ ਮੈਂ ਕਾਹਦੇ ਵਾਸਤੇ ਆਇਆ ਸੰਸਾਰ 'ਚ, ਕੀ ਮੇਰਾ ਮਕਸਦ ਹੈ, ਕੁਛ ਨਹੀਂ। ਪਾਠ ਵੀ ਲੋਕੀ ਪੜ੍ਹ ਲੈਂਦੇ ਆ ਤਾਂ ਵੀ ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ, ਕਿਉਂਕਿ ਪਾਠ ਸਾਰਾ ਮਨ ਨੂੰ ਸਮਝਾ ਰਿਹਾ, ਮਨ ਸੁੱਤਾ ਪਿਆ। ਇਸੇ ਕਰਕੇ ਲੋਕ ਇੰਨੀ ਬਾਣੀ ਪੜ੍ਹਦੇ, ਕਹਿੰਦੇ ਸਾਨੂੰ ਪਤਾ ਹੀ ਨਹੀਂ ਵੀ ਆਪਾਂ ਕੀ ਪੜ੍ਹੀ ਜਾਂਦੇ ਹਾਂ, ਪਤਾ ਹੀ ਨਹੀਂ ਲੱਗਦਾ ਸਾਨੂੰ। ਕਿਉਂ? ਕਿਉਂਕਿ ਮਨ ਸੁੱਤਾ ਪਿਆ। ਜਿਹਦੀ ਗੱਲ ਹੋ ਰਹੀ ਉਹ ਸੁੱਤਾ ਹੀ ਪਿਆ, ਜਿਹਦੀ ਗੱਲ ਨਹੀਂ ਹੋ ਰਹੀ ਉਹ ਜਾਗਦਾ ਪਿਆ। ਤਨ ਨੂੰ ਤੇ ਬਾਣੀ ਕਹਿੰਦੀ ਹਾਥ ਪਾਉ ਕਰ ਕਾਮ ਸਭ, ਕੰਮ ਕਾਰ ਕਰ ਭਾਈ, ਵਿਹਲਾ ਨਾ ਰਹਿ, ਕਿਰਤ ਕਰ ਆਪਣੀ। ਪਰ ਜਿਉਂ ਹੀ ਸਰੀਰ ਸੁੱਤਾ ਮਨ ਜਾਗ ਗਿਆ। ਸਰੀਰ ਸੁੱਤਾ, ਪਾਤਸ਼ਾਹ ਬਾਣੀ ਦੇ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ, ਜਾਗਣ ਤੇ ਸੁਪਨਾ ਭਲਾ ਬਸੀਏ ਪ੍ਰਭ ਕੇ ਸੰਗ। ਪਾਤਸ਼ਾਹ ਕਹਿੰਦੇ ਜਾਗਣ ਨਾਲੋਂ ਤੇ ਫਿਰ ਸੌਣਾ ਚੰਗਾ। ਜਦੋਂ ਸਰੀਰ ਜਾਗਿਆ ਤੇ ਸਰੀਰ ਸੌਂ ਗਿਆ ਤੇ ਮਨ ਜਾਗ ਗਿਆ। ਸਰੀਰ ਸੁੱਤਾ, ਸਰੀਰ ਰੈਸਟ ਦੇ ਵਿੱਚ ਗਿਆ, ਕਾਇਆ ਜਿਹੜੀ ਉਹ ਸੌਂ ਗਈ ਤੇ ਮਨ ਕਿੱਥੇ ਚਲਾ ਗਿਆ? ਨਿਜ ਘਰ ਦੇ ਵਿੱਚ ਮਨ ਉੱਥੇ ਜਾ ਕੇ ਜਾਗ ਗਿਆ, ਪਰਮੇਸ਼ਰ ਦੇ ਘਰ ਚਲਾ ਗਿਆ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਖੇਡ ਕਿਸੇ ਵਿਰਲਿਆਂ ਨੂੰ ਸਮਝ ਆਉਂਦੀ ਹੈ। ਸਤਿਗੁਰ ਦੀ ਕਿਰਪਾ ਹੋਵੇ ਫਿਰ ਜਾ ਕੇ ਸਮਝ ਆਉਂਦੀ ਹੈ। ਪਾਤਸ਼ਾਹ ਐਵੇਂ ਥੋੜ੍ਹੀ ਬਾਣੀ 'ਚ ਕਹਿੰਦੇ, ਜਿਸੇ ਜਗਾਏ ਪਿਆਵੇ ਇਹ ਰਸ ਅਕਥ ਕਥਾ ਤਿਨ ਜਾਣੀ, ਵੀ ਜਿਹਨੂੰ ਆਪ ਜਗਾਵੇ। ਅਸੀਂ ਸੋਚਦੇ ਹਾਂ ਵੀ ਸਵੇਰੇ ਆਪਾਂ ਉੱਠ ਗਏ 4 ਵਜੇ ਤੇ ਸ਼ਾਇਦ ਬੜੀ ਸਾਡੇ ਤੇ ਕਿਰਪਾ ਹੋ ਗਈ, ਮੈਂ ਅੰਮ੍ਰਿਤ ਵੇਲੇ ਉੱਠ ਗਿਆ। ਪਰ ਬਾਣੀ ਕਹਿੰਦੀ ਮਨ ਤੇ ਸੁੱਤਾ ਪਿਆ, ਇਹ ਤੇ ਤਨ ਉੱਠਿਆ ਜੀ, ਤਨ ਉੱਠਿਆ, ਤਨ ਆਪਣਾ ਕੰਮ ਕਰ ਰਿਹਾ। ਜਦੋਂ ਮਨ ਜਾਗੇਗਾ, ਮਨ ਵੀ ਆਪਣਾ ਕੰਮ ਕਰੇਗਾ। ਮਨ ਦਾ ਕੰਮ ਕੀ ਹੈ? ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਪਰਮੇਸ਼ਰ ਨੂੰ ਮਿਲੇਗਾ, ਪਰਮੇਸ਼ਰ ਦੇ ਨਾਲ ਪਿਆਰ ਪਾਏਗਾ, ਮਾਲਕ ਦਾ ਨਾਮ ਧਿਆਏਗਾ, ਆਪਣੇ ਮਕਸਦ ਨੂੰ ਜਾਣੇਗਾ ਜਦੋਂ ਜਾਗੇਗਾ ਮਨ।
ਸਰੀਰ ਜਦੋਂ ਜਾਗਦਾ, ਸਰੀਰ ਆਪਣਾ ਕੰਮ ਕਰਦਾ, ਜਦੋਂ ਮਨ ਜਾਗਦਾ ਫਿਰ ਮਨ ਵੀ ਆਪਣਾ ਕੰਮ ਕਰਦਾ। ਪਰ ਕਿਵੇਂ ਜਾਗੇਗਾ? ਹੁਣ ਸਵਾਲ ਤੇ ਇਹ ਉੱਠਦਾ ਵੀ ਕਿਵੇਂ ਜਾਗੇ ਸਾਡਾ ਮਨ? ਮਨ ਜਦੋਂ ਜਾਗੇਗਾ ਫਿਰ ਸਾਡਾ ਅੰਮ੍ਰਿਤ ਵੇਲਾ। ਪਰ ਕਦੋਂ ਜਾਗਦਾ ਹੈ? ਫਿਰ ਪਾਤਸ਼ਾਹ ਦੀ ਬਾਣੀ ਨੇ ਦੋ ਤਰੀਕੇ ਦੱਸੇ ਆ। ਹਰ ਬੰਦੇ ਦਾ ਜਾਗਦਾ, ਕਿਵੇਂ ਜਾਗਦਾ? ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਜਿਸ 'ਚ ਕਬੀਰ ਸਾਹਿਬ ਦਾ ਸ਼ਬਦ ਹੈ, ਕਹਿਤ ਕਬੀਰ ਤਬ ਹੀ ਨਰ ਜਾਗੇ। ਕਦੋਂ ਜਾਗਦਾ ਹੈ? ਕਬੀਰ ਸਾਹਿਬ ਕਹਿੰਦੇ, ਕਹਿਤ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ ਲਾਗੇ। ਜਦੋਂ ਜਮ ਆ ਕੇ ਡੰਡਾ ਮਾਰਦੇ ਇਹਦੇ ਸਿਰ ਦੇ ਵਿੱਚ, ਫਿਰ ਜਗਾਉਂਦੇ ਆ। ਇਹ ਤਾਂ ਅਖੀਰਲਾ ਟਾਈਮ ਆ ਗਿਆ ਨਾ, ਜਦੋਂ ਅਖੀਰਲੀ ਜਦੋਂ ਸਵਾਸ ਸਾਰੇ ਖਤਮ ਹੋਵੇ, ਖੁੱਲੀ ਗੰਢ ਉੱਠੋ ਲਿਖਿਆ ਆਇਆ ਰਾਮ, ਜਦੋਂ ਸਵਾਸਾਂ ਦੀ ਗੰਢ ਖੁੱਲੀ ਫਿਰ ਜਾ ਕੇ ਜਾਗਿਆ। ਪਰ ਉਹ ਜਾਗਿਆ ਸਫਲ ਨਹੀਂ ਨਾ ਹੈਗਾ, ਉਹ ਤੇ ਆਪ ਜਗਾਇਆ ਉਹਨਾਂ ਨੇ ਆ ਕੇ, ਉਹ ਤੇ ਜਮਾਂ ਨੇ ਆ ਕੇ ਜਗਾਇਆ। ਉਹ ਜਾਗਿਆ ਪਾਤਸ਼ਾਹ ਦੀ ਬਾਣੀ ਕਹਿੰਦੀ ਸਫਲ ਨਹੀਂ ਹੈ। ਜਮ ਕਾ ਡੰਡ ਪਰਿਓ ਸਿਰ ਉੱਪਰ, ਜਮ ਕਾ ਡੰਡ ਗੁਰੂ ਤੇਗ ਬਹਾਦਰ ਪਾਤਸ਼ਾਹ, ਜਮ ਕਾ ਡੰਡ ਪਰਿਓ ਸਿਰ ਉੱਪਰ ਤਬ ਸੋਵਤੈ ਜਾਗਿਓ। ਪਾਤਸ਼ਾਹ ਕਹਿੰਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਾਰੂ ਰਾਗ ਦੇ ਵਿੱਚ ਵੀ ਜਦੋਂ ਜਮ ਦਾ ਡੰਡਾ ਸਿਰ ਤੇ ਪੈਂਦਾ ਫਿਰ ਸੁੱਤਾ ਪਿਆ ਮਨ ਜਾਗਦਾ ਹੈ। ਮਾਈ ਮੈਂ ਮਨ ਕੋ ਮਾਰ ਨਾ ਤਿਆਗਿਓ, ਮਾਇਆ ਕੇ ਮਦ ਜਨਮ ਸਰਾਇਓ, RAM ਭਜਨ ਨਹੀਂ ਲਾਗਿਓ। ਕਿ ਮਨ ਸੁੱਤਾ ਪਿਆ, ਮੈਂ ਪਰਮੇਸ਼ਰ ਦੇ ਨਾਮ ਦੇ ਨਾਲ ਇਹਨੂੰ ਜੋੜ ਹੀ ਨਹੀਂ ਪਾਇਆ। ਕਾਰਨ ਕੀ ਹੈ? ਕਿਉਂਕਿ ਮਨ ਸੁੱਤਾ ਪਿਆ। ਸੁੱਤਾ ਪਿਆ ਮਨ ਕਿਵੇਂ ਜੁੜੂਗਾ? ਇਹੋ ਹਿਸਾਬ ਲਾ ਲਓ ਜਿਵੇਂ ਤਨ ਸੁੱਤਾ ਹੋਏ, ਤਨ ਨੂੰ ਕੀ ਕਰਾ ਲੋਗੇ ਤੁਸੀਂ ਸੁੱਤੇ ਪਏ ਨੂੰ, ਜਿੰਨਾ ਚਿਰ ਇਹਨੂੰ ਜਗਾਓਗੇ ਨਹੀਂ। ਇਸੇ ਕਰਕੇ ਪਾਤਸ਼ਾਹ ਐਵੇਂ ਥੋੜ੍ਹੀ ਕਹਿੰਦੇ ਆ ਕਿ ਮਨ ਸੁੱਤਾ ਪਿਆ ਹੈ, ਪਰਮੇਸ਼ਰ ਨੂੰ ਭੁੱਲਿਆ ਪਿਆ ਹੈ। ਤੇ ਪਾਤਸ਼ਾਹ ਤਾਂ ਹੀ ਕਹਿੰਦੇ ਆ ਨਾ ਕਿ ਫਿਰ ਇਹ ਤੇ ਇੱਕ ਫਿਰ ਆਤਮਿਕ ਮੌਤ ਹੋ ਗਈ ਬੰਦੇ ਦੀ, ਇਹ ਜਿਉਣਾ ਥੋੜ੍ਹੀ ਆ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਇ। ਮਨ ਹੁਣ ਜਿੰਨਾ ਚਿਰ ਤੱਕ ਜੂਨਾਂ ਦੇ ਵਿੱਚ ਆਏ ਸੁੱਤਾ ਪਿਆ, ਇਹਦੀ ਮੌਤ ਹੈ ਇਹਦੀ। ਹੁਣ ਉਹ ਕਿਹੜਾ ਤਰੀਕਾ ਹੈ ਜਿਹਨੂੰ ਬਾਣੀ ਅਸਲ ਤਰੀਕਾ ਮੰਨਦੀ ਹੈ ਵੀ ਉਹ ਤਰੀਕੇ ਦੇ ਨਾਲ ਸਾਡਾ ਮਨ ਜਾਗੇ ਤਾਂ ਜੋ ਸਾਡਾ ਜੀਵਨ ਸਫਲ ਹੋ ਜਾਏ, ਸਾਨੂੰ ਸਾਰੀ ਖੇਡ ਦਾ ਪਤਾ ਲੱਗ ਜਾਵੇ, ਤਨ ਵੀ ਜਾਗੇ ਤੇ ਮਨ ਵੀ ਜਾਗੇ। ਆਓ ਪਾਤਸ਼ਾਹ ਦੀ ਬਾਣੀ ਦਾ ਇੱਕ ਸ਼ਬਦ ਵਿਚਾਰਦੇ ਹਾਂ, ਜਿਸ 'ਚ ਪਾਤਸ਼ਾਹ ਨੇ ਫਿਰ ਸਾਨੂੰ ਦੱਸਿਆ ਸਾਰਾ ਹੀ।
ਪਾਤਸ਼ਾਹ ਇੱਥੇ ਬਾਣੀ ਦੇ ਵਿੱਚ ਸਮਝਾਉਂਦੇ ਆ, ਗੁਰੂ ਅਮਰਦਾਸ ਰਾਗ ਭੈਰੋ ਮਹੱਲਾ ਤੀਜਾ। ਥੋੜਾ ਸੰਖੇਪ ਦੇ ਵਿੱਚ ਫਟਾਫਟ ਪੜ੍ਹ ਲੈਂਦੇ ਆ ਕਿ ਸਮਾਂ ਜ਼ਿਆਦਾ ਲੱਗ ਜਾਣਾ। ਜੋਗੀ ਗ੍ਰਿਹੀ ਪੰਡਤ ਭੇਖ ਧਾਰੀ, ਇਹ ਸੂਤੇ ਆਪਣੇ ਹੰਕਾਰੀ। ਪਰ ਹੁਣ ਸੁੱਤਾ ਕਿਵੇਂ? ਹੰਕਾਰ ਦੇ ਵਿੱਚ। ਪਾਤਸ਼ਾਹ ਨੇ ਦੱਸਿਆ ਵੀ ਜੋਗੀ, ਪੰਡਤ, ਭੇਖਧਾਰੀ ਜਿੰਨੇ ਵੀ ਭੇਖ ਕਰਦੇ ਆ, ਵੇਖਣ ਨੂੰ ਲੱਗਦੇ ਆ ਕਿ ਬ੍ਰਹਮ ਗਿਆਨੀ ਸੰਤ ਨੇ, ਪਰ ਪਾਤਸ਼ਾਹ ਕਹਿੰਦੇ ਸਾਰੇ ਸੁੱਤੇ ਪਏ ਆ। ਮਨ ਇਹਨਾਂ ਦਾ ਸੁੱਤਾ ਪਿਆ, ਜਾਗਦੇ ਨਹੀਂ ਪਏ। ਸੁੱਤੇ ਕਾਹਦੇ ਵਿੱਚ ਹੈ? ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਆ, ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹਿ ਨਾ ਮੂਸੈ ਕੋਇ। ਮਾਇਆ ਦੇ ਭਰਮ ਦੇ ਵਿੱਚ, ਹਨੇਰੇ ਦੇ ਵਿੱਚ, ਮਾਇਆ ਦੇ ਕੂਪ ਹਨੇਰੇ ਦੇ ਵਿੱਚ, ਅੰਧ ਕੂਪ ਮੈਂ ਪਤਿਤ ਵਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਇਸ ਕਰਕੇ ਪਾਤਸ਼ਾਹ ਕਹਿੰਦੇ ਸੁੱਤੇ ਪਏ ਆ, ਮਨ ਮਾਇਆ ਮੇ ਫਦ ਰਹੇ। ਹੁਣ ਪਾਤਸ਼ਾਹ ਇੱਥੇ ਫਿਰ ਸਮਝਾਉਂਦੇ ਨੇ ਕਿ ਕੌਣ ਜਾਗਦੇ ਨੇ। ਪਾਤਸ਼ਾਹ ਕਹਿੰਦੇ ਆ, ਸੋ ਜਾਗੇ ਜਿਸ ਸਤਿਗੁਰ ਮਿਲੈ, ਪੰਚ ਦੂਤੋ ਵਸਗਤ ਕਰੈ। ਉਹ ਜਾਗਦੇ ਨੇ, ਉਹੀ ਪੰਜਾਂ ਦੂਤਾਂ ਨੂੰ ਆਪਣੇ ਵੱਸ 'ਚ ਕਰ ਲੈਂਦੇ ਜਿਨ੍ਹਾਂ ਦੇ ਮਨ ਜਾਗਦੇ ਨੇ, ਜਿਨ੍ਹਾਂ ਨੂੰ ਪੂਰਨ ਸਤਿਗੁਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰ ਕੋਈ ਸਰੀਰ ਨਹੀਂ, ਸਤਿਗੁਰ ਗਿਆਨ। ਸੋ ਜਾਗੇ ਜੋ ਤਤ ਵਿਚਾਰੇ, ਜਿਹੜੇ ਤਤ ਦੀ ਵਿਚਾਰ ਕਰਦੇ ਆ। ਆਪ ਮਰੈ ਅਵਰਾ ਨਹਿ ਮਾਰੈ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਨ ਜਾਗਦਾ, ਜਦੋਂ ਆਪਾਂ ਗੁਰ ਦਾ ਗਿਆਨ ਲੈਂਦੇ ਨਾ, ਤੇ ਸਾਡੇ ਮਨ ਦੀ ਮੌਤ ਹੋ ਜਾਂਦੀ ਹੈ। ਜਿਵੇਂ ਆਪਾਂ ਪਾਤਸ਼ਾਹ ਦਾ ਬਾਣੀ ਸ਼ਬਦ ਪੜ੍ਹਦੇ ਨਾ, ਮਾਰੂ ਮਾਰਨ ਜੋਗ ਹੈ, ਮਾਰ ਨਾ ਸਕੇ ਗਵਾਰ, ਨਾਨਕ ਜੇ ਇਹ ਮਾਰੀਏ ਗੁਰ ਸ਼ਬਦੀ ਵਿਚਾਰ। ਇਹ ਮਨ ਮਰਿਆ ਨਾ ਮਰੇ ਜੇ ਲੋਚੈ ਸਭ ਕੋਇ, ਨਾਨਕ ਮਨ ਹੀ ਮਨ ਕੋ ਮਾਰਸੀ ਜੇ ਸਤਿਗੁਰ ਭੇਟੇ ਸੋਏ। ਇੱਕ ਮਨ ਜਿਹੜਾ ਖੁਦ ਮਰਿਆ ਹੋਇਆ ਹੈ, ਉਹ ਜਦੋਂ ਗਿਆਨ ਦਿੰਦਾ ਹੈ, ਉਹ ਫਿਰ ਉਸ ਗਿਆਨ ਨੂੰ ਕਮਾ ਕੇ ਉਸ ਦਾ ਮਨ ਮਰਦਾ ਹੈ। ਮਨ ਹੀ ਮਨ ਕੋ ਮਾਰਸੀ। ਜਿਹਦਾ ਖੁਦ ਦਾ ਮਨ ਮਰਿਆ, ਉਹ ਗਿਆਨ ਦਿੰਦਾ ਸਾਨੂੰ, ਗੁਰ ਦਾ ਗਿਆਨ। ਉਹ ਗਿਆਨ ਜਿਸ ਗਿਆਨ ਦੇ ਨਾਲ ਸਾਡਾ ਮਨ ਮਰਦਾ ਫਿਰ। ਹੁਣ ਪਾਤਸ਼ਾਹ ਇੱਥੇ ਵੇਖੋ ਸ਼ਬਦ ਦੇ ਵਿੱਚ ਸਾਨੂੰ ਸਮਝਾਉਂਦੇ ਆ, ਸੋ ਜਾਗੇ ਜੋ ਏਕੈ ਜਾਣੈ, ਪ੍ਰਕਿਰਤ ਛੋਡੈ ਤਤ ਪਛਾਣੈ। ਜਿਹੜਾ ਇੱਕ ਨੂੰ ਜਾਣ ਲਵੇ। ਪਾਤਸ਼ਾਹ ਫਿਰ ਦੱਸਦੇ ਕੌਣ ਜਾਗਦਾ, ਕਹਿੰਦੇ ਚਹੁ ਵਰਨਾਂ ਵਿੱਚ ਜਾਗੈ ਕੋਈ, ਕੋਈ ਵਿਰਲਾ ਜੀਵ ਜਾਗਦਾ, ਹਰ ਕੋਈ ਨਹੀਂ ਜਾਗ ਸਕਦਾ। ਜਮ ਕਾਲੈ ਤੈ ਛੂਟੇ ਸੇ। ਪਾਤਸ਼ਾਹ ਕਹਿੰਦੇ ਜਿਹੜਾ ਜਾਗ ਜਾਂਦਾ ਹੈ ਨਾ, ਉਹ ਕਦੇ ਜਮਾਂ ਦੇ ਵੱਸ ਨਹੀਂ ਪੈਂਦਾ। ਇੱਕ ਤੇ ਉਹ ਨੇ ਨਾ ਜਿਨ੍ਹਾਂ ਨੇ ਜਗਾਇਆ ਨਹੀਂ, ਜਿਨ੍ਹਾਂ ਨੂੰ ਜਮਾਂ ਨੇ ਆ ਕੇ ਜਗਾਇਆ। ਇੱਕ ਪਾਤਸ਼ਾਹ ਕਹਿੰਦੇ ਉਹ ਨੇ ਜਿਹੜੇ ਖੁਦ ਜਗਾ ਲੈਂਦੇ ਆਪਣੇ ਆਪ ਨੂੰ ਗਿਆਨ ਲੈ ਕੇ, ਫਿਰ ਉਹ ਜਮਾਂ ਦੇ ਵੱਸ ਨਹੀਂ ਪੈਂਦੇ। ਪਰ ਕਿਵੇਂ ਜਾਗਣਾ? ਬੜੀ ਕੀਮਤੀ ਪੰਕਤੀ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਗਿਆਨ ਦਾ ਸੁਰਮਾ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਨੇਤਰਾਂ 'ਚ ਪਾਇਆ ਹੈ, ਉਹੀ ਮਨ ਪਾਤਸ਼ਾਹ ਕਹਿੰਦੇ ਆ ਜਾਗੇਗਾ, ਕਿਉਂਕਿ ਮਨ ਵੀ ਨੇਤਰਾਂ 'ਚ ਬੈਠਾ ਹੈ। ਜਦੋਂ ਗਿਆਨ ਦਾ ਸੁਰਮਾ ਨੇਤਰਾਂ 'ਚ ਪੈਂਦਾ। ਗੁਰਮੁਖ ਜਾਗੇ ਗੁਣ ਗਿਆਨ ਵਿਚਾਰ।
ਵੈਸੇ ਤੇ ਪਾਤਸ਼ਾਹ ਨੇ ਅਨੇਕਾਂ, ਬੜਾ ਵੱਡਾ ਇੱਕ ਸ਼ਬਦ ਹੈ ਜਿਸ 'ਚ ਪਾਤਸ਼ਾਹ ਕਹਿੰਦੇ ਆ ਕਿ ਮਨ ਵੀ ਸੁੱਤਾ ਪਿਆ ਹੈ, ਜਿਹਵਾ ਵੀ ਸੁੱਤੀ ਹੈ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਉਹ 'ਚ ਪਾਤਸ਼ਾਹ ਨੇ ਰਸਨਾ ਨੂੰ ਵੀ ਸੁੱਤਿਆ ਕਿਹਾ, ਕੰਨਾਂ ਨੂੰ ਵੀ ਸੁੱਤਿਆ ਕਿਹਾ, ਅੱਖਾਂ ਨੂੰ ਵੀ ਪਾਤਸ਼ਾਹ ਨੇ, ਨੇਤਰਾਂ ਨੂੰ ਕਿਹਾ ਵੀ ਸੁੱਤੇ ਪਏ ਆ ਪਰਾਇਆ ਧਨ ਦੇਖ ਕੇ। ਉਹਦੇ ਵਿੱਚ ਪਾਤਸ਼ਾਹ ਨੇ ਦੱਸਿਆ ਹੈ, ਉਹ ਵੀ ਸ਼ਬਦ ਆਪਾਂ ਵੇਖ ਲੈਂਦੇ ਹਾਂ। ਸਰਵਣ ਸੋਏ ਸੁਣ ਨਿੰਦ ਵਿਚਾਰ, ਗੁਰੂ ਅਰਜਨ ਪਾਤਸ਼ਾਹ ਦਾ, ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠੇ ਸਵਾਦ, ਮਨ ਸੋਇਆ ਮਾਇਆ ਬਿਸਵਾਦ। ਜਿਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਮਨ ਸੋਇਆ ਮਾਇਆ ਬਿਸਮਾਦ, ਇਸ ਸ਼ਬਦ ਦੇ ਵਿੱਚ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਨੇ ਇੱਥੇ ਦੇਖੋ ਸਾਨੂੰ ਅਨੇਕਾਂ ਸ਼ਬਦਾਂ ਦੇ ਰਾਹੀਂ ਸਮਝਾਇਆ, ਪਰ ਇੱਕੋ ਸ਼ਬਦ ਕਿਸ ਤਰੀਕੇ ਨਾਲ ਸਾਡਾ ਮਨ ਜਾਗਦਾ। ਪਾਤਸ਼ਾਹ ਕਹਿੰਦੇ ਆ, ਕਹਿਤ ਨਾਨਕ ਜਨ ਜਾਗੇ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਜਿਨ੍ਹਾਂ ਦੀਆਂ ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਪੈਂਦਾ ਹੈ, ਉਹ ਗੁਰਮੁਖ ਗਿਆਨ ਦਾ ਸੁਰਮਾ ਪਾਉਂਦੇ ਆ, ਜਿਨ੍ਹਾਂ ਦੇ ਮਨ ਜਾਗੇ ਹੋਏ ਹੁੰਦੇ ਆ, ਜਿਹੜੇ ਪਰਮੇਸ਼ਰ ਨੂੰ ਭਾ ਜਾਂਦੇ ਆ, ਜਿਨ੍ਹਾਂ ਦੀ ਮਾਲਕ ਆਪ ਡਿਊਟੀ ਲਾਉਂਦਾ ਹੈ, ਆਪ ਉਹਨਾਂ ਦੀ ਰਸਨਾ ਤੇ ਬਹਿ ਕੇ ਬੋਲਦਾ, ਉਹ ਗਿਆਨ ਦਾ ਸੁਰਮਾ ਜਦੋਂ ਸਾਡੇ ਨੇਤਰਾਂ 'ਚ ਪਾਉਂਦੇ ਆ, ਉੱਥੇ ਜਾ ਕੇ ਸਾਡਾ ਮਨ ਜਾਗਦਾ ਹੈ। ਫਿਰ ਸਾਨੂੰ ਗੁਰਬਾਣੀ ਦੀ ਵੀ ਸਮਝ ਆਉਂਦੀ ਹੈ, ਸਾਨੂੰ ਆਪਣੇ ਜੀਵਨ ਦਾ ਵੀ ਪਤਾ ਲੱਗਦਾ ਹੈ, ਫਿਰ ਸਾਨੂੰ ਆਪਣੇ ਮਕਸਦ ਦੀ ਪਹਿਚਾਣ ਵੀ ਹੁੰਦੀ ਹੈ ਤੇ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਵੀ ਫਿਰ ਉੱਥੇ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਨੇ ਇੱਥੇ ਕਿਹਾ ਹੈ ਕਿ ਜਦੋਂ ਜਮ ਜਗਾਉਣਗੇ ਆ ਕੇ, ਉਹ ਤੇ ਪਛਤਾਵਾ ਹੋਣਾ ਹੈ। ਪਰ ਪਾਤਸ਼ਾਹ ਕਹਿੰਦੇ ਜੇ ਖੁਦ ਗੁਰ ਦਾ ਗਿਆਨ ਲੈ ਕੇ ਆਪਣੇ ਮਨ ਨੂੰ ਜਗਾ ਲਵਾਂਗੇ, ਪਾਤਸ਼ਾਹ ਕਹਿੰਦੇ ਉੱਥੇ ਫਿਰ ਆਪਾਂ ਛੁੱਟ ਜਾਵਾਂਗੇ, ਜੀਵਨ ਮੁਕਤ ਹੋ ਜਾਂਦਾ ਉੱਥੇ ਮਨ ਸਾਡਾ ਫਿਰ। ਇਸ ਕਰਕੇ ਪਿਆਰਿਓ, ਇਹ ਹੈ ਸਾਡੇ ਮਨ ਦਾ ਜਾਗਣਾ। ਮਾਲਕ ਕਿਰਪਾ ਕਰੇ, ਇਹ ਗਿਆਨ ਦਾ ਸੁਰਮਾ ਸਾਡੇ ਅੱਖਾਂ ਦੇ ਵਿੱਚ, ਇਹਨਾਂ ਨੇਤਰਾਂ ਦੇ ਵਿੱਚ ਪਵੇ, ਤਾਂ ਜੋ ਸਾਡਾ ਮਨ ਵੀ ਜਾਗੇ ਤੇ ਸਾਨੂੰ ਸੋਝੀ ਆਵੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।